ਇਹ ਆਪਾਂ ਏਸੀ ਚੈੱਕ ਕਰਨ ਵਾਸਤੇ ਆਏ ਆ। ਏਸੀ ਬਿਲਕੁਲ ਨਹੀਂ ਚੱਲਦਾ ਪਿਆ, ਨਾ ਤੇ ਇਹਦਾ ਕੰਪਰੈਸ਼ਰ ਚੱਲਦਾ ਪਿਆ ਸੀ ਤੇ ਨਾ ਹੀ ਫੈਨ ਮੋਟਰ ਚੱਲਦੀ ਪਈ। ਹੁਣ ਇਸ ਏਸੀ ਦੇ ਵਿੱਚ ਰੱਬ ਜਾਣੇ ਕਿਸੇ ਨੇ ਕਪੈਸਿਟਰ ਚੇਂਜ ਕੀਤਾ ਹੈ ਤੇ ਕਪੈਸਿਟਰ ਇਹਦੇ ਵਿੱਚ ਲਾ ਦਿੱਤਾ ਪਚਵੰਜਾ ਛੇ ਦਾ। ਆਲਮੋਸਟ ਜਿਹੜਾ ਸਪਲਿਟ ਏਸੀ ਨੂੰ ਕਪੈਸਿਟਰ ਲੱਗਦਾ ਹੈਗਾ, ਪਾਵਰ ਪਚਵੰਜਾ, ਪੰਤਾਲੀ, ਛੱਤੀ ਵੀ ਹੋ ਸਕਦੀ ਹੈ। ਹੁਣ ਜਿਹੜੀ ਫੈਨ ਮੋਟਰ ਦੀ ਆ ਪਾਵਰ ਹੈ, ਉਹਦੇ ਵਿੱਚ ਤਾਂ ਇਹ ਪਾਵਰ ਵਰਕ ਨਹੀਂ ਨਾ ਕਰੇਗੀ। ਸਾਫ਼ ਮੋਟਰ ਦੇ ਉੱਪਰ ਲਿਖਿਆ ਹੋਇਆ ਚਾਰ ਯੂ ਐਫ ਡੀ ਦਾ, ਐਮ ਐਫ ਡੀ ਦਾ ਕਪੈਸਿਟਰ ਲੱਗਣਾ। ਹੁਣ ਇਹਦੇ ਵਿੱਚ ਪਚਵੰਜਾ ਛੇ ਦਾ ਲਾ ਦਿੱਤਾ ਤੇ ਮੋਟਰ ਜਿਹੜੀ ਆ ਕੰਮ ਕਰਨਾ ਬੰਦ ਕਰ ਗਈ। ਹੁਣ ਇਹਦਾ ਕਪੈਸਿਟਰ ਵੀ ਆਪਾਂ ਚੇਂਜ ਕਰ ਦਿੱਤਾ ਤੇ ਮੋਟਰ ਇਹਦੀ ਜਿਹੜੀ ਬਦਲਣੀ ਪਈ ਆ। ਕਪੈਸਿਟਰ ਆਪਣੇ ਕੋਲ ਜਿਹੜਾ ਲਾ ਦਿੱਤਾ, ਇਧਰਲੇ ਬੰਨੇ ਫੈਨ ਮੋਟਰ ਦਾ ਅਲੱਗ ਲਗਾ ਦਿੱਤਾ। ਬਾਕੀ ਆ ਤਾਰ ਵਗੈਰਾ ਆਪਾਂ ਸੈੱਟ ਕਰ ਦਾਂਗੇ ਤੇ ਓਰੀਜਨਲ ਮੋਟਰ ਪਾ ਦਿੱਤੀ ਆਪਾਂ ਇਹਦੇ ਵਿੱਚ। ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਜੈਨੂਅਨ ਮੋਟਰ ਆਪਾਂ ਪਾਈ ਹੈ। ਹੁਣ ਕਈ ਵਾਰੀ ਕੀ ਹੁੰਦਾ ਵੀ ਇਹ ਅਣਗਹਿਲੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਨੁਕਸਾਨ ਕਰਦੀਆਂ ਨੇ। ਕਈ ਵਾਰੀ ਕਸਟਮਰ ਆਪ ਕੋਸ਼ਿਸ਼ ਕਰਦਾ ਵੀ ਚਲੋ ਲਿਆ ਕੇ ਕਪੈਸਿਟਰ ਬਦਲ ਦਿੰਦੇ ਆ ਤੇ ਏਸੀ ਚੱਲ ਜੇਗਾ, ਕੋਈ ਟਾਈਮ ਲਈ ਤਾਂ ਚੱਲਿਆ ਹੋਵੇਗਾ, ਤੇ ਕਈ ਵਾਰੀ ਨੌਲੇਜ ਨਹੀਂ ਹੁੰਦੀ ਤੇ ਜਦੋਂ ਆਪਾਂ ਆਪ ਖੁਦ ਕਪੈਸਿਟਰ ਚੇਂਜ ਕਰਦੇ ਆ ਨਾ ਤੇ ਇਦਾਂ ਦੀ ਦਿੱਕਤ ਆ ਜਾਂਦੀ ਹੈ। ਹੁਣ ਨੁਕਸਾਨ ਹੋਇਆ, ਮੋਟਰ ਗਈ, ਕਪੈਸਿਟਰ ਤਾਂ ਚਲੋ ਖਰਾਬ ਹੈਗਾ ਹੀ ਹੈਗਾ, ਤੇ ਇਦਾਂ ਜਦੋਂ ਆਪਾਂ ਕੁਝ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਨੁਕਸਾਨ ਵੱਧ ਜਾਂਦਾ। ਜਿਹੜੀ ਲੇਬਰ ਮਕੈਨਿਕ ਦੀ ਦੇ ਦਿਓ ਤੇ ਕੋਈ ਦਿੱਕਤ ਨਹੀਂ ਆਊਗੀ।